ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਇੱਕ ਉਸ ਨੌਜਵਾਨਾਂ ਦੇ ਨਾਲ ਵੀਡੀਓ ਸ਼ੇਅਰ ਜਿਹੜੀ ਆ ਉਹ ਕਰਨ ਲੱਗੇ ਹਾਂ, ਜਿਹੜੇ ਨੌਜਵਾਨ ਨਵੇਂ-ਨਵੇਂ ਜਿਹੜੇ ਦੁਬਈ ਦੀ ਧਰਤੀ ਉੱਤੇ ਜਾ ਰਹੇ ਨੇ। 2023 ਦੇ ਵਿੱਚ ਸਾਨੂੰ ਵੀ ਜਾਣ ਦਾ ਮੌਕਾ ਮਿਲਿਆ। ਅਸੀਂ ਬੜੇ ਚਾਅ ਨਾਲ ਗਏ। ਸਾਨੂੰ ਪਤਾ ਲੱਗਾ ਕਿ ਉੱਥੇ ਸੈੱਟ ਡਾਊਨ ਆ। ਆਹ ਤੁਸੀਂ ਫੋਟੋਆਂ ਵੀ ਤੁਸੀਂ ਚੈੱਕ ਕਰ ਸਕਦੇ ਜੇ। ਇੱਕ ਸਾਈਡ ਤੇ ਜਿਹੜੀ ਤੁਸੀਂ ਤਸਵੀਰ ਦੇਖੋਗੇ, ਇਹ ਉਸ ਠੱਗ ਦੀ ਤਸਵੀਰ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਜਿਸ ਠੱਗ ਨੇ ਸਾਨੂੰ ਉੱਥੇ ਪੰਜ ਜਣਿਆਂ ਨੂੰ ਬੁਲਾ ਕੇ, ਇੱਕ ਨੌਜਵਾਨ ਗੁਰਦਾਸਪੁਰ ਤੋਂ, ਇੱਕ ਮੇਰਾ ਛੋਟਾ ਬ੍ਰਦਰ ਤੇ ਇੱਕ ਮੈਂ ਖੁਦ, ਅਸੀਂ ਤਿੰਨ ਜਣੇ ਤੇ ਦੋ ਮੁੰਡੇ ਗੁਰਦਾਸਪੁਰ ਦੇ, ਇੱਕ ਸ੍ਰੀ ਅਨੰਦਪੁਰ ਸਾਹਿਬ ਦਾ ਮੁੰਡਾ ਸੀਗਾ। ਅਸੀਂ ਇਹਨਾਂ ਦਾ ਸ਼ਿਕਾਰ ਹੋਏ। ਬੜੇ ਸ਼ੌਂਕ ਨਾਲ ਗਏ ਕਿ ਚਲੋ ਵਿਦੇਸ਼ਾਂ ਦੀ ਧਰਤੀ ਤੇ ਇੱਥੇ ਆਪਾਂ ਨੂੰ ਪਤਾ ਹੀ ਆ ਕੀ ਹੁੰਦਾ ਪਿਆ ਏ। ਗਏ ਤਾਂ ਸਾਨੂੰ ਕਮਰੇ ਵਿੱਚ ਬਿਠਾਇਆ, ਸਾਨੂੰ ਖਿਲਾਇਆ ਪਿਲਾਇਆ ਕਿ ਬੈਠੋ, ਕੰਮ ਕੋਈ ਨਹੀਂ ਆ। ਇੱਥੋਂ ਬਹਾਨਾ ਮਾਰਿਆ ਕਿ ਅਸੀਂ ਸੈੱਟ ਡਾਊਨ ਤੇ ਜਾ ਰਹੇ ਹਾਂ, ਪਰ ਉੱਥੇ ਜਾ ਕੇ ਇਸ ਠੱਗਾਂ ਨੇ ਐਸੀ ਚਲਾਕੀ ਸਾਡੇ ਨਾਲ ਖੇਡੀ ਕਿ ਇਸ ਠੱਗਾਂ ਨੇ ਸਾਡੇ ਇੰਪਲਾਇਮੈਂਟ ਵੀਜ਼ੇ ਲਵਾਏ। ਇੰਪਲਾਇਮੈਂਟ ਵੀਜ਼ੇ ਲਵਾ ਕੇ ਸਾਡੀ 12,000 ਜਿਹੜੀ ਸੈਲਰੀ ਆ ਉਹ ਲਵਾਈ, ਆਪੇ ਹੀ ਪੈਸੇ ਕਢਵਾਏ, ਆਪੇ ਹੀ ਪੈਸੇ ਪਵਾਏ ਤੇ ਸਾਡੇ ਨਾਂ ਤੇ ਜਿਹੜੇ ਕ੍ਰੈਡਿਟ ਕਾਰਡ ਬਣਨੇ ਸੀ, ਉਹ ਕ੍ਰੈਡਿਟ ਕਾਰਡਾਂ ਦੇ ਉੱਤੇ ਲੋਨ ਲੈਣਾ ਸੀ ਬੈਂਕਾਂ ਦੇ ਵਿੱਚੋਂ ਕਿ ਇਹਨਾਂ ਦੀ 12-12 ਹਜ਼ਾਰ ਸੈਲਰੀ ਆ ਤੇ ਇਹ ਜਿਹੜੇ ਨੌਜਵਾਨ ਆ, ਇਹ ਬਹੁਤ ਵੱਡੀ ਪੋਸਟ ਦੇ ਉੱਤੇ ਕੰਮ ਕਰ ਰਹੇ ਨੇ, ਇਹਨਾਂ ਨੂੰ ਲੋਨ ਦਿੱਤਾ ਜਾਵੇ। ਫਿਰ ਸਾਨੂੰ ਧਮਕਾਇਆ ਗਿਆ ਉੱਥੇ। ਜਦ ਅਸੀਂ ਮਨ੍ਹਾ ਕੀਤਾ ਕਿ ਸਾਨੂੰ ਪਤਾ ਲੱਗਾ, ਬਾਹਰ ਨਿਕਲੇ, 2, 4, 5, 10 ਦਿਨਾਂ ਬਾਅਦ ਬਾਹਰ ਨਿਕਲੇ, ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਸਾਡੇ ਨਾਲ ਸੈੱਟ ਡਾਊਨ ਕੋਈ ਨਹੀਂ ਆ, ਇਹ ਸਾਡੇ ਨਾਲ ਫਰਾਡ ਹੋ ਗਿਆ। ਫਿਰ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ, ਅਸੀਂ ਪਿੰਡ ਜਾਣਾ ਚਾਹੁੰਦੇ ਹਾਂ। ਸਾਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਤੁਹਾਨੂੰ ਇੱਧਰ ਫੜਾ ਦਾਂਗੇ, ਤੁਹਾਡੇ ਤੇ ਕੇਸ ਕਰ ਦਾਂਗੇ, ਤੁਹਾਨੂੰ ਬਲੈਕ ਲਿਸਟ ਕਰ ਦਾਂਗੇ। ਉਹ ਨਵੀਂ ਨਵੀਂ ਜਿਹੜੀ ਤੁਹਾਡੇ ਨਾਲ ਸ਼ੇਅਰ ਆ, ਉਹ ਅਸੀਂ ਇਹ ਗੱਲ ਕਰਨ ਲੱਗੇ ਹਾਂ ਕਿ ਪਰਸੋਂ ਡੇਢ ਮਹੀਨਾ ਹੋ ਗਿਆ ਸੀ ਮੁੰਡਾ ਦੁਬਈ ਗਏ ਨੂੰ, ਨੌਜਵਾਨ ਛੋਟਾ ਬ੍ਰਦਰ ਮੇਰਾ, ਉਹਦਾ ਵੀਜ਼ਾ ਜਿਹੜਾ, ਇੰਪਲਾਇਮੈਂਟ ਵੀਜ਼ਾ ਜਿਹੜਾ ਪਹਿਲਾਂ ਉਹਦਾ ਨਾਮ ਗਲਤ ਹੋ ਗਿਆ ਸੀ, ਉਸ ਕਰਕੇ ਉਹ ਨਹੀਂ ਸੀ ਜਾ ਪਾਇਆ। ਉਸ ਲੜਕੇ ਦਾ ਵੀਜ਼ਾ ਨਵੇਂ ਸਿਰੇ ਨਹੀਂ ਮਿਲਿਆ। ਬਕਾਇਦਾ ਉਹਦੇ ਉੱਤੇ 2000 ਰੁਪਏ ਦਾ ਫਾਈਨ ਆ ਵੀ 2000 ਰੁਪਇਆ ਕੰਪਨੀ ਦਾ ਫਾਈਨ, ਨਾ ਤੇ ਉਹ ਕੰਪਨੀ ਮਿਲ ਰਹੀ ਆ। ਇਹ ਜੋ ਸ਼ਕਲ ਦੇਖ ਰਹੇ ਹੋ ਤੁਸੀਂ, ਇਹ ਸ਼ਕਲ ਉਸ ਏਜੰਟ ਦੀ ਆ, ਉਸ ਹਰਾਮੀ ਏਜੰਟ ਦੀ ਹੈ, ਜਿਸ ਹਰਾਮੀ ਏਜੰਟ ਨਵੇਂ-ਨਵੇਂ ਨੌਜਵਾਨ ਜਿਹੜੇ ਪੰਜਾਬ ਦੇ ਆ, ਉਹ ਫੁਸਲਾ ਕੇ, ਭਰਮਾ ਕੇ, ਉਹਦੇ ਵਿੱਚ ਰਾਜਸਥਾਨ ਤੋਂ ਆਏ ਦੱਸਿਆ ਸੀ ਜੋ। ਇੱਕ ਵਾਰੀ ਸਾਨੂੰ ਇਸ ਜਿਹੜੀ ਸਿਮ ਤੋਂ ਕਾਲ ਕਰਦਾ ਸੀ, ਦੁਬਾਰਾ ਉਸ ਸਿਮ ਦੇ ਉੱਤੋਂ ਇਹ ਕਾਲ ਸਾਨੂੰ ਨਹੀਂ ਸੀ ਕਰਦਾ।
ਦੂਜੀ ਗੱਲ, ਇਹਦੇ ਨਾਲ ਨੇ ਪਾਕਿਸਤਾਨ ਤੋਂ ਸੀ ਦੋ ਤਿੰਨ ਜਾਣੇ। ਫਿਰ ਇਹਦੀ ਘਰ ਵਾਲੀ ਆ ਜੋ, ਉਹ ਖੁਦ ਜਿਹੜੀ ਦੁਬਈ ਦੀ ਕੋਈ ਬੈਂਕ ਆ, ਉਹਦੇ ਵਿੱਚ ਉਹ ਵਰਕ ਕਰਦੀ, ਕੰਮ ਕਰਦੀ ਆ। ਉਹ ਸਾਰਾ ਜਿਹੜਾ ਅੰਦਰ ਇਹਨਾਂ ਦਾ ਸਿਸਟਮ ਜਿਹੜਾ ਉਹ ਬਣਿਆ ਹੋਇਆ। ਇਹ ਨੌਜਵਾਨਾਂ ਵਾਸਤੇ ਖਾਸ ਅਸੀਂ ਵੀਡੀਓ ਬਣਾ ਰਹੇ ਹਾਂ ਕਿ ਅਸੀਂ ਤਾਂ ਇਹਦੇ ਸ਼ਿਕਾਰ ਹੋਏ, ਅਸੀਂ ਭੁਗਤ ਵੀ ਰਹੇ ਹਾਂ, ਤੇ ਜਿਹੜੇ ਨਵੇਂ ਨੌਜਵਾਨ ਨੇ ਉਹ ਇਸ ਚੀਜ਼ ਦਾ ਜਿਹੜਾ ਸ਼ਿਕਾਰ ਆ ਉਹ ਨਾ ਹੋਣ। ਸ਼ਕਲ ਤੁਸੀਂ ਇਦਾਂ ਵੀ ਦੇਖ ਸਕਦੇ ਹੋ। ਸਾਡੇ ਵੀਜ਼ੇ ਵੀ ਆਏ, ਸਾਡਾ 2023 ਦੇ ਵੀਜ਼ੇ ਸਾਡੇ ਤੁਹਾਨੂੰ ਦਿਖਾ ਦਈਏ। ਇਹ ਸਾਡੇ ਪੰਜ ਜਾਣੇ, ਇਹ ਪੰਜਾਂ ਦੀਆਂ ਟਿਕਟਾਂ ਹੋਈਆਂ। ਅਸੀਂ ਫੋਟੋਆਂ ਵੀ ਉੱਥੇ ਜਾ ਜਾ ਕੇ ਖਿਚਵਾਈਆਂ, ਬੜੇ ਚਾਵਾਂ ਨਾਲ ਗਏ, ਪਰ ਐਸੇ ਠੱਗਾਂ ਦੇ ਕੋਲੋਂ ਸਾਨੂੰ ਬਚਣ ਦੀ ਲੋੜ ਆ। ਜਿੰਨਾ ਨੌਜਵਾਨੋ ਜਾਓ ਜ਼ਰੂਰ, ਕਮਾਈ ਕਰਨ ਵਾਸਤੇ ਸਾਰੇ ਜਾਂਦੇ ਨੇ, ਪਰ ਐਸੇ ਠੱਗਾਂ ਕੋਲੋਂ ਬਚਣ ਦੀ ਲੋੜ ਆ। ਇਹ ਜੋ ਫੋਟੋ ਤੁਸੀਂ ਦੇਖ ਰਹੇ ਹੋ, ਇਹ ਰਾਜਸਥਾਨ ਦਾ ਠੱਗ ਹੈ। ਦੂਸਰੇ ਠੱਗਾਂ ਦੀ ਸਾਡੇ ਕੋਲ ਫੋਟੋ ਜਿਹੜੀ ਉਹ ਨਿਕਲ ਗਈ, ਤਾਂ ਕਰਕੇ ਅਸੀਂ ਉਹ ਠੱਗਾਂ ਦੀ ਫੋਟੋ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ। ਐਸੇ ਠੱਗਾਂ ਕੋਲੋਂ ਬਚੋ ਜਿੰਨਾ ਬਚਿਆ ਜਾਂਦਾ। ਵੀਜ਼ਾ ਚੰਗੀ ਤਰ੍ਹਾਂ ਕਨਫਰਮ ਕਰੋ, ਕੰਪਨੀ ਕਨਫਰਮ ਕਰੋ, ਕੋਈ ਨਾ ਕੋਈ ਆਪਣੇ ਪਿੰਡ ਦਾ, ਆਪਣੇ ਲਾਗੇ ਦਾ ਕੋਈ ਨਾ ਕੋਈ ਨੌਜਵਾਨ ਉੱਥੇ ਜ਼ਰੂਰ ਹੁੰਦਾ, ਉਹਨੂੰ ਜ਼ਰੂਰ ਪੁੱਛੋ, ਕਿਸੇ ਵੀ ਤਰ੍ਹਾਂ ਪੁੱਛੋ, ਜਿੱਦਾਂ ਮਰਜ਼ੀ ਕਰੋ, ਪਰ ਫਰਾਡ ਦੇ ਚੱਕਰ ਤੁਹਾਨੂੰ ਵੀ ਪੈ ਗਿਆ ਤੇ ਅਸੀਂ ਖੁਦ ਹੁਣ ਜਿਹੜੇ ਆ ਉਹ ਬਲੈਕ ਲਿਸਟ ਹੋ ਚੁੱਕੇ ਆ। ਕਰਮ ਸਿੰਘ ਮੁੰਡੇ ਦਾ ਨਾਮ ਹੈ, ਇਹ ਵੀ ਤੁਹਾਡੇ ਨਾਲ ਜਿਹੜੀ ਆ ਫੋਟੋ ਸਾਂਝੀ ਕੀਤੀ ਜਾਊਗੀ। ਕਰਮ ਸਿੰਘ, ਉਹ ਮੁੰਡੇ ਦਾ ਵੀ ਜਿਹੜਾ ਵੀਜ਼ਾ ਦੁਬਾਰਾ ਹੁਣ ਲਵਾਇਆ ਉਹਨੇ ਕਿ ਕਿਸੇ ਹੋਰ ਕੰਪਨੀ ਜਾਂਦੇ ਆ, ਪਰ ਉਹਦਾ ਵੀਜ਼ਾ ਜਿਹੜਾ ਦੁਬਈ ਦੀ ਸਰਕਾਰ ਨੇ ਉਹ ਰਿਜੈਕਟ ਕਰ ਦਿੱਤਾ ਕਿ ਇਹਨਾਂ ਨੇ ਫਰਾਡ ਕੀਤਾ। ਹਾਲਾਂਕਿ ਅਸੀਂ ਉੱਥੇ ਸਾਈਨ ਤੱਕ ਵੀ ਨਹੀਂ ਕੀਤੇ, ਅਸੀਂ ਰੱਟਾ ਪਾਤਾ ਕਿ ਅਸੀਂ ਇਹ ਕੰਮ ਜਿਹੜਾ ਫਰਾਡ ਵਾਲਾ ਉਹ ਅਸੀਂ ਨਹੀਂ ਕਰਨਾ, ਕਿਉਂਕਿ ਗਰੀਬ ਘਰਾਂ ਦੇ ਨੌਜਵਾਨ ਆ, ਕਮਾਈ ਕਰਨ ਵਾਸਤੇ ਜਾਣਾ ਪੈਂਦਾ, ਘਰੋਂ ਨਿਕਲਣਾ ਪੈਂਦਾ, ਮਜਬੂਰੀਆਂ ਨੇ, ਮਜਬੂਰੀਆਂ ਦੇ ਕਾਰਨ ਘਰਾਂ ਚੋਂ ਬਾਹਰ ਨਿਕਲਣਾ ਪੈਂਦਾ। ਪਰ ਜੇ ਇਦਾਂ ਦੇ ਫਰਾਡ ਹੁੰਦੇ ਨੇ, ਉਸ ਤੋਂ ਬਾਅਦ ਜਿਹੜਾ ਬੰਦੇ ਦਾ ਅੰਦਰੋਂ ਝੰਜੋੜਿਆ ਜਾਂਦਾ, ਪੈਸੇ ਇਕੱਠੇ ਕਰਕੇ, ਜਿਹੜੇ ਪੈਸੇ ਕਰਕੇ ਆਪਾਂ ਲੈ ਕੇ ਜਾਂਦੇ ਆ, ਉਹਨਾਂ ਦੇ ਜਿੰਨਾ ਦਿੱਤੇ ਉਹਨਾਂ ਤੇ ਮੰਗਣੀ ਆ, ਉਹਨਾਂ ਨੂੰ ਕੀ ਲੱਗੇ ਸਾਡੇ ਨਾਲ ਫਰਾਡ ਹੋਇਆ ਕਿ ਕੀ ਹੋਇਆ। ਐਸੇ ਠੱਗਾਂ ਕੋਲੋਂ, ਆਹ ਠੱਗ ਤੁਹਾਨੂੰ ਵਿਖਾ ਦਿੰਦੇ ਆ, ਐਸੇ ਹੋ ਸਕਦਾ ਸੈਂਕੜੇ ਹਜ਼ਾਰਾਂ ਠੱਗ ਤੁਹਾਨੂੰ ਟੱਕਰਨ। ਆਪਣੀ ਚੰਗੀ ਤਰ੍ਹਾਂ ਘੋਸੋ, ਚੰਗੀ ਤਰ੍ਹਾਂ ਵਿਚਾਰੋ, ਚੰਗੀ ਤਰ੍ਹਾਂ ਮਾਪੋ ਤੇ ਫੇਰ ਜਿਹੜਾ ਤੁਸੀਂ ਘਰੋਂ ਕਦਮ ਪੁੱਟੋ, ਨਹੀਂ ਤੇ ਤੁਸੀਂ ਪੈਸੇ ਵੀ ਗਵਾਓਗੇ, ਤੁਸੀਂ ਉੱਥੋਂ ਬਲੈਕ ਲਿਸਟ ਵੀ ਹੋਵੋਗੇ, ਦੁਬਾਰਾ ਦੁਬਈ ਦੀ ਧਰਤੀ ਤੇ ਦੁਬਾਰਾ ਜਾਣ ਜੋਗੇ ਵੀ ਨਹੀਂ ਰਹੋਗੇ। ਇਸ ਕਰਕੇ ਸਾਰੇ ਹੀ ਨੌਜਵਾਨ, ਜਿੰਨੇ ਵੀ ਨੌਜਵਾਨ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਅਸੀਂ ਕਰਦੇ ਆ ਕਿ ਦੂਸਰੇ ਨੌਜਵਾਨ ਜਿਨ੍ਹਾਂ ਫਰਾਡ ਹੋਇਆ, ਉਹ ਵੀ ਤੁਹਾਨੂੰ, ਉਹਨਾਂ ਦੀ ਵੀ ਤੁਹਾਨੂੰ ਵੀਡੀਓ ਛੇਤੀ ਹੀ ਮਿਲੂਗੀ। ਮੈਂ ਖੁਦ ਸੀ, ਕਿਸੇ ਨੇ ਪਤਾ ਕਰਨਾ ਹੋਵੇ ਤਾਂ ਕਰਮ ਸਿੰਘ ਗੁਰਦਾਸਪੁਰ ਗੰਡੇ ਕੇ ਚੋਣੇ ਮੁੰਡੇ ਦਾ ਨਾਮ, ਗੰਡੇ ਕੇ ਚੋਣੇ ਪਿੰਡ ਆ ਉਹਦਾ। ਦੂਸਰਾ ਉਹਦੇ ਚਾਚੇ ਦਾ ਲੜਕਾ। ਚੌਥੇ ਨੰਬਰ ਤੇ ਮੇਰਾ ਛੋਟਾ ਬ੍ਰਦਰ ਗੁਰਪਾਲ ਸਿੰਘ।
ਉਹ ਵੀ ਜਿਹੜਾ 1.5 ਮਹੀਨੇ ਗਿਆ ਸੀ ਦੁਬਈ ਤੇ ਕੱਲ੍ਹ ਕੇ ਪਰਸੋਂ ਦੀ ਉਹਦੀ ਫਲਾਈਟ ਸੀ, ਪਰਸੋਂ ਉਹ ਵਾਪਸ ਆ ਗਿਆ। ਇਸੇ ਕਰਕੇ ਕਿ ਦੁਬਾਰਾ ਜਿਹੜਾ ਵੀਜ਼ਾ ਉਹ ਉਹਨੂੰ ਨਹੀਂ ਮਿਲਿਆ ਕਿ ਤੁਹਾਡੇ ਪਹਿਲਾਂ ਹੀ ਜਿਹੜੇ ਆ ਵੀਜ਼ੇ EMPLOYMENT ਦੇ ਉਹ ਚੱਲਦੇ ਪਏ ਆ। ਇਹ ਫਰਾਡ ਦੀ ਤੁਹਾਡੀ ਸਾਈਡ ਤੇ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ ਬਾਰ-ਬਾਰ, ਇਹ ਉਸ ਫਰਾਡ ਦੀ, ਉਸ ਹਰਾਮੀ ਫਰਾਡ ਦੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜੋ ਨਵੇਂ-ਨਵੇਂ ਮੁੰਡੇ ਫਸਲਾ ਕੇ ਤੇ ਉਹਨਾਂ ਨਾਲ ਇਹ ਫਰਾਡ, ਇਹਦਾ ਪਰਿਵਾਰ ਵੀ ਖੇਡਦਾ, ਇਹਦੀ ਘਰ ਵਾਲੀ ਵੀ ਇਸੇ ਵਿੱਚ ਪੂਰੀ ਸ਼ਾਮਲ ਆ। ਪਾਕਿਸਤਾਨ ਤੋਂ ਨੌਜਵਾਨ ਨੇ, ਉਹ ਵੀ ਇਹਦੇ ਵਿੱਚ ਸ਼ਾਮਲ ਨੇ। ਇਹ ਰਲ ਕੇ ਪੂਰਾ ਸਕੈਮ ਇਹ ਕਰ ਰਹੇ ਨੇ। ਐਸੇ ਫਰਾਡਾਂ ਤੋਂ ਬਚਣ ਦੀ ਲੋੜ ਹੈ ਜੀ। ਧੰਨਵਾਦ।